ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਥਾਣਾ ਸੁਲਤਾਨਵਿੰਡ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਪਿਛਲੇ ਦਿਨੀਂ ਸੰਧੂ ਕਲੋਨੀ ਵਿੱਚ ਇੱਕ ਘਰ ਦੇ ਬਾਹਰ ਗੋਲੀਆਂ ਚਲਾਉਣ ਵਾਲੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਤੇ ਏਸੀਪੀ ਪ੍ਰਵੇਸ਼ ਚੋਪੜਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪਿਛਲੇ ਦਿਨੀਂ ਹੀ ਸੰਧੂ ਕਲੋਨੀ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਘਰ ਦੇ ਉੱਪਰ ਜਾ ਕੇ ਫਾਇਰਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਮਹਿਲਾ ਦੇ ਵੱਲੋਂ ਥਾਣਾ ਸੁਲਤਾਨਵਿੰਡ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ। ਉਸ ਮਾਮਲੇ ਵਿੱਚ ਪੁਲਿਸ ਦੇ ਵੱਲੋਂ ਅੱਜ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਤਿੰਨ ਹੋਰ ਨੌਜਵਾਨ ਵੀ ਸ਼ਾਮਲ ਹਨ, ਜੋ ਕਿ ਇਸ ਮਾਮਲੇ ਦੇ ਮਾਸਟਰ ਮਾਈਂਡ ਨੇ, ਜਿਨ੍ਹਾਂ ਦੇ ਵੱਲੋਂ ਰੈਕੀ ਕਰਕੇ ਸਾਰਾ ਕੰਮ ਕਰਵਾਇਆ ਗਿਆ। ਉਹਨਾਂ ਦਾ ਵੀ ਨਾਂ ਪਰਚੇ ਵਿੱਚ ਦਰਜ ਹੈ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, partywear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅੱਜ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਅਹ ਮੇਰੇ ਦੋਸਤੋ, ਚੌਵੀ ਗਿਆਰਾਂ ਚੌਵੀ ਨੂੰ ਇੱਕ ਹਾਦਸਾ ਹੋਇਆ ਸੀਗਾ ਸੰਧੂ ਕਲੋਨੀ, ਸੁਭਾਸ਼ ਨਗਰ 'ਚ। ਇਹ ਇਲਾਕਾ ਸੁਲਤਾਨਵਿੰਡ ਥਾਣੇ 'ਚ ਪੈਂਦਾ। ਉੱਥੇ ਮੈਡਮ ਰਹਿੰਦੇ ਨੇ ਸੋਨੀਆ ਜੀ, ਤੇ ਉਹਨਾਂ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਅਣਪਛਾਤੇ ਬੰਦੇ ਆਏ ਸੀ, ਉਹਨਾਂ ਨੇ ਗੋਲੀਆਂ ਚਲਾਈਆਂ ਤੇ ਗੇਟ 'ਤੇ ਵੀ ਗੋਲੀਆਂ ਲੱਗੀਆਂ। ਇੰਸਪੈਕਟਰ ਮੋਹਿਤ, ਐਸਐਚਓ ਸੁਲਤਾਨਵਿੰਡ, ਮੈਂ, ਅਸੀਂ ਮੌਕੇ 'ਤੇ ਪਹੁੰਚੇ ਤੇ ਉਹਨਾਂ ਨੇ ਜੋ ਬਿਆਨ ਦਰਜ ਕਰਾਇਆ, ਉਹਦੇ ਸੰਬੰਧੀ ਅਸੀਂ ਮੁਕੱਦਮਾ ਦਰਜ ਕੀਤਾ। ਤੇ ਬਿਲਕੁਲ ਦੇਖਣ 'ਚ ਸਾਹਮਣੇ ਆਇਆ ਜਦੋਂ ਕਿ ਉਹਨਾਂ ਦਾ ਲੋਹੇ ਦਾ ਗੇਟ ਸੀ, ਉਹ 'ਤੇ ਗੋਲੀਆਂ ਦੇ ਨਿਸ਼ਾਨ ਸੀਗੇ। ਮੌਕੇ ਤੋਂ ਅਸੀਂ ਖੋਲ ਵਗੈਰਾ ਬਰਾਮਦ ਕੀਤੇ ਤੇ ਤਫਤੀਸ਼ ਸ਼ੁਰੂ ਕੀਤੀ। ਬੜੀ ਮਿਹਨਤ ਨਾਲ ਇੰਸਪੈਕਟਰ ਸਾਹਿਬ ਨੇ, ਇਹਨਾਂ ਦੀ ਟੀਮ ਨੇ ਤਫਤੀਸ਼ ਕੀਤੀ ਤੇ ਉਹਦੇ ਵਿੱਚ ਇਸ ਵਾਰਦਾਤ ਨੂੰ ਕਰਨ ਵਾਲੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਇਹਨਾਂ ਦੇ ਵੱਲੋਂ?
ਉਹਦੇ ਚਾਰ ਤੋਂ ਪੰਜ ਗੋਲੀਆਂ ਚਲਾਈਆਂ, ਉਹਨਾਂ ਦੇ ਨਿਸ਼ਾਨ ਉੱਥੇ ਸੀਗੇ, ਖੋਲ ਮਿਲ ਗਏ ਆਪਾਂ ਨੂੰ।
ਹੂੰ ਹੂੰ।
ਤੇ ਇਸ ਸੰਬੰਧ ਵਿੱਚ ਅਸੀਂ ਤਿੰਨ ਬੰਦੇ ਗ੍ਰਿਫਤਾਰ ਕੀਤੇ ਆ। ਇੱਕ ਤਾਂ ਇਹ ਪਰਮਜੀਤ ਸਿੰਘ ਉਰਫ ਸੋਨੂ ਹੈ, ਜਿਹੜਾ ਕਿ ਬਹਿਲੇ ਪਿੰਡ ਦਾ ਰਹਿਣ ਵਾਲਾ ਤਰਨਤਾਰਨ ਦਾ। ਤੇ ਇਸ ਤੋਂ ਇਲਾ- ਇਹਦੇ ਖਿਲਾਫ ਅੱਗੇ ਆਲਰੇਡੀ ਮੁਕੱਦਮੇ ਦਰਜ ਨੇ। ਐਨਡੀ ਦਾ ਮੁਕੱਦਮਾ ਦਰਜ ਹੈ, ਵੈਪਨ ਦਾ ਮੁਕੱਦਮਾ ਦਰਜ ਹੈ ਪੱਚੀ ਕਿੱਲੇ ਨਾਲ।
ਕਾਰਨ ਕੀ ਰਿਹਾ ਸਰ, ਕਿਉਂ ਗੋਲੀ ਇਹਦੇ ਵੱਲੋਂ ਜਾ ਕੇ ਉਹਨਾਂ ਦੇ ਘਰ ਤੇ ਚਲਾਈ ਗਈ ਹੈ?
ਦੇਖੋ, ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਪਹਿਲਾਂ ਗੁਰਪ੍ਰੀਤ ਸਿੰਘ ਗੋਪੀ ਨੂੰ ਨਾਲ ਗ੍ਰਿਫਤਾਰ ਕੀਤਾ, ਉਹ ਵੀ ਨਾਲ ਸੀਗਾ। ਗੁਰਪ੍ਰੀਤ ਸਿੰਘ ਗੋਪੀ ਉਹ ਉਰਫ ਸੁਖਦੇਵ ਸਿੰਘ ਇਹਨਾਂ ਦੇ ਖਿਲਾਫ ਵੀ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਦਾ ਪਰਚਾ ਦਰਜ ਹੈ। ਤੇ ਇਸ ਤੋਂ ਇਲਾਵਾ ਜਿਵੇਂ ਤੁਸੀਂ ਗੱਲ ਕੀਤੀ ਹੈ ਮੋਟਿਵ ਦੀ, ਮੋਟਿਵ ਦੇ ਬਾਰੇ ਪਤਾ ਕਰਨਾ ਹਾਲੇ ਬਾਕੀ। ਉਹਦਾ ਰੀਜ਼ਨ ਕੀ ਹੈ ਕਿ ਜਿਹੜਾ ਮੇਨ ਬੰਦਾ ਸੀ, ਜਿਹਦੀ ਕਨਸਪੀਰੇਸੀ ਸੀ, ਉਹ ਬੰਦਾ ਹਾਲੇ ਐਟ ਲਾਰਜ ਹੈ, ਭਗੌੜਾ ਹੈ, ਤੇ ਤਿੰਨ ਬੰਦੇ ਹੋਰ ਇਹ 'ਚ ਗ੍ਰਿਫਤਾਰ ਕਰਨ ਵਾਲੇ ਬਾਕੀ ਹੈ।
ਜੀ,
ਤੇ ਵੈਪਨ ਹਾਂਜੀ ਬਿਲਕੁਲ ਜੀ, ਇਹਦੇ ਖਿਲਾ ਇਹਨਾਂ ਦੇ ਖਿਲਾਫ ਆਲਰੇਡੀ ਦੋ ਮੁਕੱਦਮੇ ਦਰਜ ਨੇ ਪਰਮਜੀਤ ਸਿੰਘ ਦੇ ਖਿਲਾਫ।
ਇਹਨਾਂ ਦੇ ਉੱਪਰ ਮਾਮਲੇ ਕੋਈ ਦਰਜ ਹੈਗੇ ਸਰ ਪਹਿਲਾਂ?
ਇਸੇ ਤਰੀਕੇ ਨਾਲ ਗੁਰਪ੍ਰੀਤ ਸਿੰਘ ਗੋ ਗੋਪੀ ਦੇ ਖਿਲਾਫ ਵੀ ਮੁਕੱਦਮਾ ਦਰਜ ਹੈ। ਤੇ ਅਸੀਂ ਕਾਫੀ ਡੂੰਘਾਈ ਨਾਲ ਪੜਤਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਵੈਪਨ ਕੀ ਜੀ ਜਿਹੜਾ ਬਰਾਮਦ ਹੋਇਆ ਇਹਨਾਂ ਦੇ ਕੋਲੋਂ?
ਵੈਪਨ ਜਿਹੜਾ ਕਿ ਨਹੀਂ, ਉਹ ਹਾਲੇ ਜਿਨ੍ਹਾਂ ਕੋਲ ਬਰਾਮਦ ਹੋਇਆ, ਇੱਕ ਤੇ ਉਹ ਗ੍ਰਿਫਤਾਰ ਕੀਤਾ। ਇਹ ਦੱਸ ਰਹੇ ਕਿ ਵੀ ਅਸੀਂ ਫਲਾਣੇ ਫਲਾਣੇ ਬੰਦੇ ਕੋਲੋਂ ਲੈ ਕੇ ਆਏ ਹਾਂ ਤੇ ਅਸੀਂ ਜਿਹੜੀ ਓਨਰਸ਼ਿਪ ਆ ਉਹਨੂੰ ਹਾਲੇ ਪ੍ਰੂਵ ਕਰਨਾ ਬਾਕੀ ਕਿ ਵੈਪਨ ਹੈ ਕਿਹਦਾ ਸੀ। ਇਹ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਕੰਮ ਚੱਲ ਪਿਆ ਕਿ ਮੇਰਾ ਵੈਪਨ ਤਾਂ ਲੈ ਜਾ ਵੀ ਤੂੰ ਵਿਆਹ ਵੇਖ ਆ ਤੇ ਇਹ ਉਹ ਇਹੋ ਜਿਹਾ ਕੰਮ ਕਰ ਰਿਹਾ। ਤੋ ਸੋ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਗਾਹ ਵੀ ਕਰਨਾ ਚਾਹੁੰਦਾ ਕਿ ਇਹੋ ਜਿਹਾ ਕੰਮ ਨਾ ਕਰਨ।
ਸਰ, ਲੱਗਦਾ ਨਹੀਂ ਕਿਤੇ ਵੀ ਕਿਸੇ ਗੈਂਗ ਦੇ ਨਾਲ ਦਾ ਸੰਬੰਧ ਹੋਵੇ ਜਾਂ ਕਿਤੇ ਕੋਈ ਹੋਰ ਕਿਤੇ ਕਾਂਡਾਂ ਦੇ ਵਿੱਚ ਬੰਦੇ ਗਾੜੀ ਹੈ ਨਾ ਨੈਟਵਰਕ ਹੋਵੇ ਇਹਨਾਂ ਦਾ ਕਿਤੇ ਨਾ ਕਿਤੇ?
ਕਹਿ ਸਕਦੇ ਹਾਂ ਜੀ, ਦੇਖੋ ਨੈਟਵਰਕ ਤੇ ਸਾਹਮਣੇ ਨਜ਼ਰ ਆ ਹੀ ਰਿਹਾ। ਇੱਕ ਬੰਦਾ ਜਿਹੜਾ ਹਾਲੇ ਗ੍ਰਿਫ- ਦੋ ਬੰਦੇ ਗ੍ਰਿਫਤਾਰ ਨਹੀਂ ਹੋਏ ਜਿਹੜੇ, ਉਹ ਹਾਲੇ ਬੈਕਡੋਰ 'ਤੇ ਨੇ, ਉਹ ਮੌਕੇ 'ਤੇ ਨਹੀਂ ਆਏ। ਹੁਣ ਇਹਨਾਂ ਦੀ ਪੁੱਛਗਿੱਛ 'ਤੇ ਆਇਆ ਕਿ ਵੀ ਸਾਨੂੰ ਫਲਾਣਾ ਫਲਾਣੇ ਬੰਦੇ ਨੇ ਦੱਸਿਆ ਸੀਗਾ ਤੇ ਅਸੀਂ ਤਾਂ ਉੱਥੇ ਆਏ ਸੀਗੇ। ਈਵਨ ਰਸਤਾ ਨੂੰ ਰਸ
ਸਰ, ਇਸ ਘਰ ਇਸ ਘਰ ਦੇ ਉੱਪਰ ਛੇ ਜਣਿਆਂ ਦੇ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀਗਾ?
ਨਹੀਂ, ਮੌਕੇ 'ਤੇ ਤਿੰਨ ਬੰਦੇ ਆਏ ਸੀਗੇ ਇੱਕ ਮੋਟਰਸਾਈਕਲ ਦੇ ਉੱਤੇ, ਤੇ ਬਾਕੀ ਬੰਦੇ ਜਿਹੜੇ ਸੀ ਉਹ ਸਿਰਫ ਰਸਤਾ ਦਿਖਾ ਕੇ ਜਾਂ ਘਰ ਦਿਖਾ ਕੇ ਚਲੇ ਗਏ ਸੀ।
ਰੈਕੀ ਕਰਦੇ।
ਹਾਂ, ਰੈਕੀ ਕਰਕੇ ਚਲੇ ਗਏ ਸੀ, ਘਰ ਦਿਖਾ ਕੇ ਵੀ ਚਲੇ ਗਏ ਸੀ। ਸੋ ਮੈਂ ਤੁਹਾਡੇ ਮਾਧਿਅਮ ਤੋਂ ਆਪਣੇ ਭਰਾ ਪ੍ਰੈਸ ਭਰਾਵਾਂ ਵਾਲੇ, ਮੀਡੀਆ ਵਾਲੇ ਦੋਸਤਾਂ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਲੋਕਾਂ ਨੂੰ ਕਿ ਇਹ ਬੜਾ ਸੰਗੀਨ ਜੁਰਮ ਹੈ। ਵੈਪਨ ਰੱਖਣਾ, ਇਲਿਸਿਟ ਵੈਪਨ ਰੱਖਣਾ ਜਾਂ ਕਿਸੇ ਦਾ ਵੈਪਨ ਵੀ ਰੱਖਣਾ, ਉਹ ਕਿਸੇ ਦਾ ਵੈਪਨ ਚਲਾਉਣਾ, ਇਹ ਬਹੁਤ ਮਾੜੀ ਗੱਲ ਹੈ। ਇਹਦੇ ਨਾਲ ਕੋਈ ਵੱਡੇ ਹਾਦਸੇ ਹੋ ਜਾਂਦੇ ਆ ਤੇ ਇਹੋ ਜਿਹੀ ਚੀਜ਼ਾਂ ਤੋਂ ਬਚੋ, ਕਿਉਂਕਿ ਅਸੀਂ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੇ ਮਾਨਯੋਗ ਸੀ ਪੀ ਸਾਹਿਬ ਦੀ, ਡੀ ਜੀ ਸਾਹਿਬ ਵੱਲੋਂ। ਸੋ ਇਸ ਕੇਸ ਨੂੰ ਸੀ ਪੀ ਸਾਹਿਬ ਨੇ ਬੜਾ ਮਾਈਨਿਊਟਲੀ ਚੈੱਕ ਕੀਤਾ, ਸਾਨੂੰ ਡਿਊਟੀਆਂ ਲਗਾਈਆਂ ਤੇ ਅੱਜ ਕਾਮਯਾਬੀ ਮਿਲੀ।
ਸਰ, ਕਾਰਨ ਕੋਈ ਮਿਲਿਆ ਕਿ ਰੰਜਿਸ਼ ਸੀ ਕੋਈ ਇਹਨਾਂ ਨਾਲ ਜਿਹੜੀ ਗੋਲੀਆਂ ਚਲਾ ਕੇ?
ਮੈਂ ਤੁਹਾਨੂੰ ਪਹਿਲਾਂ ਦੱਸ ਸਕਿਆ ਕਿ ਇਹਦੇ ਵਿੱਚ ਸਾਜਨ ਪੁੱਤਰ ਅੰਗਰੇਜ਼ ਸਿੰਘ ਤੇ ਜਗਰੂਪ ਤੇ ਗੋਪਾਲ ਸਿੰਘ ਵਗੈਰਾ ਹਾਲੇ ਤੱਕ ਅਰੈਸਟ ਕਰਨੇ ਬਾਕੀ ਹੈ। ਇਹਨਾਂ ਤੋਂ ਹੀ ਪਤਾ ਲੱਗ ਸਕੇਗਾ, ਕਿਉਂਕਿ ਇਹਨਾਂ ਚੋਂ ਇੱਕ ਗੋਪਾਲ ਸਿੰਘ ਜਿਹੜਾ ਬੰਦਾ ਸੀ ਉਹੀ ਰਸਤਾ ਦਿਖਾ ਕੇ ਗਿਆ ਸੀ ਉਹਨਾਂ ਨੂੰ। ਹੁਣ ਗੋਪਾਲ ਸਿੰਘ ਜਿਹੜਾ ਉਹ ਸਾਜਨ ਦਾ ਦੋਸਤ ਹੈ, ਉਹਦਾ ਸੱਜਣ ਹੈ, ਇਹਨਾਂ 'ਚ ਕਨੈਕਟੀਵਿਟੀ ਹੈਗੀ ਹੈ।
ਸਰ, ਇਹ ਸਾਰੀ ਨੌਜਵਾਨ ਜਿਹੜੀ ਪੀੜ੍ਹੀ ਹੈ ਸਾਰੀ ਆਪਣਾ ਕਿੰਨੀ ਕੁ ਉਮਰਾਂ ਦੇ ਮੈਚ?
ਪਰਮਜੀਤ ਵਗੈਰਾ ਇਹ ਮੁੰਡੇ ਅਠਾਈ ਤੀਹ ਸਾਲ ਤੋਂ ਦੇ ਲਾਗੇ ਹੈ ਇਹ ਸਾਰੇ ਮੁੰਡੇ।
ਜੀ। ਸਰ, ਦੇਖਿਆ ਜਾਂਦਾ ਜਦੋਂ ਵੀ ਕੋਈ ਇੱਦਾਂ ਦੀ ਵਾਰਦਾਤ ਹੁੰਦੀ, ਜਦੋਂ ਨੌਜਵਾਨ ਹੀ ਮਤਲਬ ਗਲਤ ਰਸਤੇ ਨੂੰ ਜਿਹੜੇ ਚੱਲਦੇ ਹੋਏ ਦਿਖਾਈ ਦੇ।
ਬਿਲਕੁਲ ਜੀ, ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਲੇਕਿਨ ਸਾਨੂੰ ਇਸ ਵੇਲੇ ਲੋੜ ਹੈ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਦੇ ਜਿਹੜੇ ਯੰਗ ਜਨਰੇਸ਼ਨ ਹੈ, ਇਹਨਾਂ ਨੂੰ ਐਜੂਕੇਟ ਕਰਨ ਦੀ ਲੋੜ ਹੈ। ਅਤੇ ਮਾਨਯੋਗ ਸੀ ਐਮ ਸਾਹਿਬ, ਮਾਨਯੋਗ ਸਾਡੇ ਸੀ ਪੀ ਸਾਹਿਬ ਵੱਲੋਂ ਗਾਹੇ ਬਗਾਹੇ ਤੁਹਾਨੂੰ ਦੇਖ ਰਹੇ ਹੋ ਮੀਟਿੰਗਾਂ ਕਰਕੇ ਲੋਕਾਂ ਨੂੰ ਰਿਕੁਐਸਟ ਕੀਤੀ ਜਾਂਦੀ ਹੈ, ਉਹਨਾਂ ਨੂੰ ਅਗਾਹ ਕੀਤਾ ਜਾਂਦਾ ਕਿ ਤੁਸੀਂ ਇਹੋ ਜਿਹੇ ਕੰਮਾਂ 'ਚ ਨਾ ਪਓ।
ਸਰ, ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਮੁਕੱਦਮਾ ਦਰਜ।